ਗੋਡਿਆਂ ਦੇ ਵਿੱਚ ਜਿਹੜੀ ਆ ਕੜਕ ਕੜਕ ਦੀ ਆਵਾਜ਼ ਆਉਂਦੀ ਆ ਕਈ ਵਾਰੀ ਨਾ ਕਈ ਪੇਸ਼ੈਂਟ ਦੇ, ਤੇ ਉਹ ਕੀ ਕਾਰਨ ਕੀ ਰਹਿੰਦਾ, ਵਜ੍ਹਾ ਕੀ ਹੁੰਦੀ ਆ ਉਹ ਗੋਡਿਆਂ ਦੇ ਵਿੱਚ ਆਵਾਜ਼ ਆਉਣ?
ਦੇਖੋ, ਉਹਦੇ ਦੋ ਰੀਜ਼ਨ ਹੈਗੇ ਆ।
ਹਾਂ।
ਜੇ ਤਾਂ ਪੇਸ਼ੈਂਟ ਥੋੜਾ ਏਜ ਪੈਂਹਠ ਜਾਂ ਸੱਠ ਤੋਂ ਉੱਤੇ ਹੈਗੀ ਆ, ਉਹਦੇ ਵਿੱਚ ਜਿਹਨੂੰ ਪੰਜਾਬੀ ਕਹਿੰਦੇ ਗਰੀਸ ਘਟਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਜਦੋਂ ਚੱਲਦੇ ਆ ਉਹ ਕਈ ਵਾਰੀ ਉਹਦੇ ਵਿੱਚੋਂ ਗਰੀਸ ਖਤਮ ਹੋਣ ਦਾ ਮਤਲਬ ਹੈ ਕਿ ਹੱਡੀਆਂ ਆਪਸ ਵਿੱਚ ਕਈ ਵਾਰ ਰਗੜ ਖਾਂਦੀਆਂ, ਉਹਦੇ ਨਾਲ ਆਵਾਜ਼ ਆਉਂਦੀ ਹੈ।
ਓਕੇ। ਜੀ।
ਅਗਰ ਆਪਾਂ ਯੰਗ ਪੇਸ਼ੈਂਟ ਦੀ ਗੱਲ ਕਰੀਏ, ਯੰਗ ਐਕਟਿਵ ਸਪੋਰਟਸ ਪਰਸਨ ਦੀ ਗੱਲ ਕਰੀਏ, ਉਹਦੇ ਵਿੱਚ ਕਈ ਵਾਰੀ ਇੱਕ ਸਾਡੇ ਘੁੱਟਣੇ ਅੰਦਰ ਇੱਕ ਝਿੱਲੀ ਹੁੰਦੀ ਹੈ ਜਿਹਨੂੰ ਆਪਾਂ ਮਨਿਸਕਸ ਕਹਿੰਦੇ ਆ।
ਜੀ।
ਕਈ ਵਾਰ ਉਹਦੇ ਵਿੱਚ ਵੀ ਇੰਜਰੀ ਹੋ ਜਾਂਦੀ ਹੈ, ਉਹਦੇ ਕਾਰਨ ਵੀ ਪਿੱਛੋਂ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ।
ਤੇ ਫਿਰ ਕਿੱਦਾਂ ਇਹਨੂੰ ਕਿੱਦਾਂ ਮਤਲਬ ਹੱਲ ਕੀਤਾ ਜਾਵੇ, ਕੀ ਕ- ਅਹ ਰਹਿੰਦਾ ਇਹਦਾ ਹੱਲ?
ਡਿਪੈਂਡ ਕਰਦਾ ਕਿਹੜੀ ਸਟੇਜ ਤੇ ਹੈਗਾ।
ਓਕੇ।
ਅਗਰ ਯੰਗ ਪੇਸ਼ੈਂਟ ਦੀ ਗੱਲ ਕਰੀਏ, ਅਗਰ ਤਾਂ ਉਹਦੀ ਝਿੱਲੀ ਜ਼ਿਆਦਾ ਫੱਟੀ ਪਈ ਹੈ, ਜ਼ਿਆਦਾ ਪ੍ਰੋਬਲਮ ਕਰਦੀ ਪਈ ਹੈ, ਉਹਨੂੰ ਸਾਨੂੰ ਆਰਥਰੋਸਕੋਪਿਕਲੀ, ਜਿਹਨੂੰ ਆਪਾਂ ਲੇਜ਼ਰ ਜਾਂ ਕੈਮਰੇ ਨਾਲ ਆਪਰੇਟ ਕੀਤਾ, ਉਹ ਕਰਕੇ ਆਪਾਂ ਠੀਕ ਕਰਦੇ ਹਾਂ। ਹਾਂ, ਅਗਰ ਐਲਡਰਲੀ ਪੇਸ਼ੈਂਟ ਹੈ, ਪੇਨ ਬਹੁਤ ਜ਼ਿਆਦਾ ਹੈ, ਫਿਰ ਸਾਨੂੰ ਰਿਪਲੇਸਮੈਂਟ ਕਰਨੀ ਪੈਂਦੀ, ਨੀ ਰਿਪਲੇਸਮੈਂਟ ਕਰਨੀ ਪੈਂਦੀ।
ਹੂੰ। ਹੂੰ।
ਅਗਰ ਕੋਈ ਅਰਲੀ ਸਟੇਜ ਹੈ, ਉਹਦੇ ਵਿੱਚ ਆਪਾਂ ਮੈਡੀਸਿਨ ਦੇ ਕੇ ਜਾਂ ਕੋਈ ਐਕਸਰਸਾਈਜ਼ ਦੇ ਕੇ, ਪ੍ਰੀਕਾਸ਼ਨ ਦੱਸ ਕੇ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ।
ਵਜਨ ਹੁਣ ਜ਼ਿਆਦਾ ਹੋਣਾ ਵੀ ਇੱਕ ਕਾਰਨ ਰਹਿੰਦਾ?
ਵਜ਼ਨ ਜ਼ਿਆਦਾ ਹੋਣਾ ਮੀਨਸ ਤੁਹਾਡਾ ਜਿਹੜਾ ਲਾਈਫ ਸਟਾਈਲ ਹੈ, ਤੁਹਾਡਾ ਜਿਹੜਾ ਜ਼ਿਆਦਾ weight ਹੈਗਾ, ਤੁਹਾਡਾ ਲਾਈਫ ਸਟਾਈਲ ਨੂੰ ਬੜਾ ਇਫੈਕਟ ਕਰਦਾ ਹੈ।
ਹੂੰ।
ਅਗਰ ਤੁਹਾਡਾ ਵਜ਼ਨ ਜ਼ਿਆਦਾ ਹੈ, ਤੁਹਾਡਾ ਹਰ ਇੱਕ ਜੁਆਇੰਟ ਤੇ ਜ਼ਿਆਦਾ ਸਟ੍ਰੈਸ ਪਏਗਾ।
ਹੂੰ।
ਜਿਹੜੇ ਘੁਟਨੇ ਖਰਾਬ ਹੁੰਦੇ ਨੇ, ਉਹਦੇ ਵਿੱਚ ਅਗਰ ਵਜ਼ਨ ਤੁਹਾਡਾ ਜ਼ਿਆਦਾ ਹੈ, ਏਜ ਵੀ ਤੁਹਾਡੀ ਏਜ ਵੀ ਆਲਮੋਸਟ ਸੱਠ ਤੋਂ ਉੱਪਰ ਹੈ, ਤੁਹਾਡਾ ਵਜ਼ਨ ਬਹੁਤ ਜ਼ਿਆਦਾ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਚਾਂਸ ਹੈ ਕਿ ਤੁਹਾਡੇ ਘੁਟਨੇ ਜਲਦੀ ਖਰਾਬ ਹੋਣ।
ਹੂੰ।